ਭਾਜਪਾ ਦੇ ਜੋ ਪੰਜਾਬ ਦੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਵੱਲੋਂ ਵੀ ਇੱਕ ਸਟੇਟਮੈਂਟ ਆਉਂਦੀ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਹੋਣ ਦੀ ਬਹੁਤ ਲੋੜ ਹੈ। ਜੇ ਪੰਜਾਬ ਵਿੱਚ ਅਕਾਲੀ ਦਲ ਮਜ਼ਬੂਤ ਹੋਏਗਾ, ਪੰਥਕ ਏਕਤਾ ਹੋਏਗੀ, ਤਾਂ ਕਿਤੇ ਨਾ ਕਿਤੇ ਦੇਸ਼ ਵਿੱਚ ਵੀ ਉਹਦੀ ਲੋੜ ਹੈਗੀ ਹੈ। ਕੀ ਆਪਾਂ ਇਹ ਵੀ ਸਟੇਟਮੈਂਟ ਇਹਦਾ ਦੇਖ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਤੇ ਅਕਾਲੀ ਦਲ ਦਾ ਵੀ ਅਲਾਇੰਸ ਹੋਣ ਵੱਲ ਸੰਭਾਵਨਾ ਹੋ ਸਕਦੀ ਹੈਗੀ ਹੈ?
ਜਾਖੜ ਸਾਹਿਬ ਦੀ ਸਟੇਟਮੈਂਟ ਬੜੀ ਚੰਗੀ ਆ। ਸਿਆਣੇ ਲੀਡਰ ਨੇ ਜਾਖੜ ਸਾਹਿਬ, ਕੋਈ ਇਹਦੇ ਵਿੱਚ ਦੋ ਰਾਵਾਂ ਨਹੀਂ ਗੀਆਂ। ਲੋਕ ਉਹਨਾਂ ਦਾ ਪੰਜਾਬ 'ਚ, ਉਹਨਾਂ ਦਾ ਪੰਜਾਬੋਂ ਬਾਹਰ, ਉਹਨਾਂ ਦਾ ਸਮੁੱਚੇ ਪੰਜਾਬੀ ਉਹਨਾਂ ਦਾ ਸਤਿਕਾਰ ਕਰਦੇ ਆ। ਚਲੋ ਕਿਤੇ ਕੋਈ ਬੰਦਾ ਵੱਧ ਘੱਟ ਵੀ ਗੱਲ ਕਹਿ ਜਾਂਦਾ, ਸਿਆਸਤਦਾਨਾਂ ਦੇ ਪ੍ਰਤੀ ਆਪਣਾ ਆਪਣਾ ਸਾਰਿਆਂ ਦਾ ਨਜ਼ਰੀਆ ਹੁੰਦਾ, ਸਾਰੇ ਇੱਕ ਮਤ ਦੇ ਨਹੀਂ ਹੁੰਦੇ। ਪਰ ਆਪਣੇ ਓਵਰਆਲ ਹੀ ਦੇਖਿਆ ਜਾਵੇ ਤਾਂ ਜਾਖੜ ਸਾਹਿਬ ਨੇ ਇੱਕ ਪੋਜ਼ਿਟਿਵ ਗੱਲ ਆਖੀ ਸੀ। ਜੇ ਸਹੀ ਲੀਡਰਸ਼ਿਪ ਮੂਹਰੇ ਆਊਗੀ, ਸਹੀ ਲੀਡਰਸ਼ਿਪ ਦਾ ਉਭਾਰ ਹੋਊਗਾ, ਇਸ ਧਰਤੀ ਚੋਂ ਚੰਗੇ ਲੋਕ ਅੱਗੇ ਆ ਕੇ ਤੇ ਲੋਕਾਂ ਵਿੱਚ ਆਪਣਾ ਵਿਸ਼ਵਾਸ ਬਣਾਉਣਗੇ, ਲੋਕ ਉਹਨਾਂ ਤੇ ਭਰੋਸਾ ਕਰਨਗੇ। ਜਿਹੜਾ ਅੱਗੇ ਭਰੋਸਾ ਟੁੱਟ ਗਿਆ, ਜਿਹੜਾ ਆਪਣਾ ਪੁਰਾਣੀ ਲੀਡਰਸ਼ਿਪ ਹੈ ਉੱਤੇ, ਬੀਜੇਪੀ ਉਸ ਆਪਣੇ ਮੁਕਾਮ ਤੇ ਪਹੁੰਚੀ ਨਹੀਂ ਜਿੱਥੇ ਲੋਕ ਚਾਹੁੰਦੇ ਆ ਕਿ ਕੇਂਦਰ ਸਰਕਾਰ ਪੰਜਾਬ ਦੇ ਮਸਲਿਆਂ ਨੂੰ ਹੱਲ ਕਰੇ ਤੇ ਜਿਹੜੀ ਸਾਡੇ ਨਾਲ ਬੇਇਨਸਾਫੀ ਹੋਈ ਆ ਜਾਂ ਪੰਜਾਬ ਦੇ ਨਾਲ ਧੱਕਾ ਹੋਇਆ, ਉਹਨੂੰ ਦੂਰ ਕਰੇ, ਪੰਜਾਬ ਨੂੰ ਆਪਣੇ ਬਣਦੇ ਹੱਕ ਮਿਲਣੇ ਚਾਹੀਦੇ ਆ। ਇਹ ਤਾਂ ਅਲਾਇੰਸ ਦੀ ਗੱਲ ਉਦੋਂ ਹੋ ਸਕਦੀ ਆ ਜਦੋਂ ਕੇਂਦਰ ਦੀਆਂ ਪਾਰਟੀਆਂ ਜਾਂ ਬੀਜੇਪੀ ਪੰਜਾਬ ਪ੍ਰਤੀ ਆਪਣਾ ਕੋਈ ਜਿਹੜਾ ਪੱਖ ਆ ਉਸਾਰੂ ਤੌਰ ਤੇ ਸਾਹਮਣੇ ਲਿਆਉਣਗੇ ਤੇ ਪੰਜਾਬ ਲਈ ਕੁਝ ਕਰਕੇ ਦਿਖਾਉਣਗੇ।
ਠੀਕ ਹੈ ਜੀ।
ਪਰ ਮੈਂ ਫੇਰ ਕਹਿੰਦਾ, ਅਲਾਇੰਸ ਹੁੰਦੇ ਵੀ ਆ, ਅਲਾਇੰਸ ਟੁੱਟਦੇ ਵੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਜਤਨ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਜੋ ਦਸੰਬਰ 2 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਹੋਏ ਸਨ। ਆਪਾਂ ਜਾਣਦੇ ਹਾਂ ਕਿ ਉਸ ਸਮੇਂ ਵੀ ਜਦੋਂ ਹੁਕਮਨਾਮੇ ਹੋਏ ਸਨ, ਖਾਸ ਤੌਰ ਤੇ ਜੋ ਅਕਾਲੀ ਦਲ ਦਾ ਨਿਘਾਰ ਹੋ ਰਿਹਾ ਸੀ, ਉਸ ਦੇ ਸੰਬੰਧ ਵਿੱਚ ਬਹੁਤ ਸਾਰੇ ਹੁਕਮਨਾਮੇ ਹੋਏ। ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵੀ ਇਹ ਹੁਕਮਨਾਮੇ ਹੋਏ ਕਿ ਉਹ ਰਿਜ਼ਾਈਨ ਕਰ ਦੇਣ ਆਪਣੇ ਆਪਣੇ ਅਹੁਦਿਆਂ ਤੋਂ, ਤਾਂ ਕਿ ਦੁਬਾਰਾ ਅਕਾਲੀ ਦਲ ਨੂੰ ਰਿਵਾਈਵ ਕੀਤਾ ਜਾ ਸਕੇ ਤੇ ਇੱਕ ਪੰਥਕ ਪਾਰਟੀ ਜੋ ਕਿ ਪਿਛਲੇ ਕੁਝ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਕਾਫੀ ਨਿਘਾਰ ਰਿਹਾ ਸੀ, ਉਸ ਨੂੰ ਦੁਬਾਰਾ ਮਜ਼ਬੂਤ ਕੀਤਾ ਜਾ ਸਕੇ। ਲੇਕਿਨ 3 ਮਹੀਨੇ ਹੋ ਗਏ, ਉਸ ਦੇ ਸੰਬੰਧ ਵਿੱਚ ਹੀ 5 ਮੈਂਬਰੀ ਕਮੇਟੀ ਦਾ ਵੀ ਜੋ ਗਠਨ ਕੀਤਾ ਗਿਆ ਸੀਗਾ, ਲਗਭਗ 3 ਮਹੀਨੇ ਹੋ ਗਏ ਆ, ਉਹਨਾਂ ਵੱਲੋਂ ਵੀ ਮੈਂਬਰਸ਼ਿਪ ਡਰਾਈਵ ਕੀਤੀ ਜਾ ਰਹੀ ਹੈ। ਲੇਕਿਨ ਦੇਖਿਆ ਗਿਆ ਬਹੁਤ ਸਾਰੇ ਜੋ ਹੁਕਮਨਾਮੇ ਹੋਏ ਆ, ਖਾਸ ਤੌਰ ਤੇ ਜੋ ਅਕਾਲੀ ਦਲ ਦੇ ਪ੍ਰਧਾਨ ਸਨ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਵੀ ਹੁਕਮਨਾਮੇ ਨਹੀਂ ਮੰਨੇ ਗਏ ਤੇ ਬਹੁਤ ਸਾਰੇ ਹੋਰ ਲੀਡਰ ਆ, ਬਹੁਤ ਸਾਰੇ ਹੋਰ ਹੁਕਮਨਾਮੇ ਸਨ ਜਿਨ੍ਹਾਂ ਦੀ ਜਿਸ ਤਰ੍ਹਾਂ ਬਣਦੀ ਸੀ ਉਸ ਤਰ੍ਹਾਂ ਪੈਰਵਾਈ ਨਹੀਂ ਕੀਤੀ ਗਈ। ਤੋ ਅੱਜ ਦੀ ਇਸ ਮੀਟਿੰਗ ਵੀ ਹੋਈ ਹੈ ਜੀ 5 ਮੈਂਬਰੀ ਕਮੇਟੀ ਦੀ, ਉਹਨਾਂ ਵੱਲੋਂ ਵੀ ਕੁਝ ਐਲਾਨ ਕੀਤੇ ਗਏ ਨੇ, ਕੁਝ ਖਾਸ ਚਰਚਾਵਾਂ ਵੀ ਕੀਤੀਆਂ ਗਈਆਂ ਨੇ ਤੇ ਉਸ ਦੇ ਸੰਬੰਧ ਵਿੱਚ ਹੀ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਸੀਨੀਅਰ ਅਕਾਲੀ ਲੀਡਰ ਗੁਰਪ੍ਰਤਾਪ ਸਿੰਘ ਵਡਾਲਾ ਜੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਪਹਿਲਾਂ। ਵਡਾਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਾਹਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਾਲਾ ਸਾਹਿਬ,
ਧੰਨਵਾਦ ਜੀ ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ।
Thank you ਜੀ। ਵਡਾਲਾ ਸਾਹਿਬ, ਲਗਭਗ 3 ਮਹੀਨੇ ਹੋ ਗਏ ਆ ਜੀ ਆਪਣੀ 5 ਮੈਂਬਰੀ ਕਮੇਟੀ ਦੀ ਜੋ ਚੱਲ ਰਹੀ ਆ ਕਿ ਉਹਦੇ ਵਿੱਚ ਆਪਾਂ ਮੈਂਬਰਸ਼ਿਪ ਵੀ, ਨਵੇਂ ਨਵੇਂ ਮੈਂਬਰ ਵੀ ਜੋੜ ਰਹੇ ਆ ਤੇ ਬਹੁਤ ਸਾਰੇ ਪਿੰਡਾਂ ਤੇ ਬਹੁਤ ਸਾਰੇ ਜੋ ਸੰਗਠਨਾਂ ਨੂੰ ਵੀ ਮਿਲ ਰਹੇ ਆ। ਲੇਕਿਨ ਖਾਸ ਤੌਰ ਤੇ ਗੱਲਬਾਤ ਕਰਦੇ ਆ, ਜਦੋਂ ਦਸੰਬਰ 2 ਦੇ ਹੁਕਮਨਾਮੇ ਹੋਏ ਸਨ, ਇੱਕ ਜੋ ਮੇਨ ਉਹਦਾ ਮਕਸਦ ਇਹੀ ਸੀਗਾ ਕਿ ਅਕਾਲੀ ਦਲ ਨੂੰ ਰਿਵਾਈਵ ਕਰਨਾ ਤੇ ਜੋ ਕਿਤੇ ਨਾ ਕਿਤੇ ਆਪਣੀ ਬਹੁਤ ਸਾਰੀਆਂ ਪਾਰਟੀਆਂ ਅਲੱਗ-ਅਲੱਗ ਹੋ ਚੁੱਕੀਆਂ ਨੂੰ ਜੋੜਨ ਦੀ। ਲੇਕਿਨ 3 ਮਹੀਨਿਆਂ ਵਿੱਚ ਕੀ ਆਪਾਂ ਉਸ ਦੇ ਵਿੱਚ ਕਾਮਯਾਬ ਹੋਏ ਆ ਤੇ ਕਿਸ ਤਰ੍ਹਾਂ ਦੀ ਅੱਗੇ ਦੀ ਕਾਰਵਾਈ ਹੈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਦੇਖੋ ਇੱਦਾਂ ਮਾਹਲ ਸਾਹਿਬ, ਜਦੋਂ ਹੁਕਮਨਾਮੇ ਜਾਰੀ ਕੀਤੇ ਸਨ ਸਿੰਘ ਸਾਹਿਬਾਨ ਵੱਲੋਂ ਅਕਾਲ ਤਖਤ ਸਾਹਿਬ ਦੀ ਵਸੀਲ ਤੋਂ ਉਸ ਤੋਂ ਬਾਅਦ ਬਹੁਤ ਇੱਕ ਚੰਗੀ ਭਾਵਨਾ ਦਾ ਉਜਾਗਰ ਹੋਇਆ ਸੀ ਬੜੀ ਲੋਕਾਂ ਦੇ ਮਨਾਂ 'ਚ ਆਸ ਬੱਝ ਗਈ ਸੀ ਉਤਸ਼ਾਹ ਕਾਇਮ ਹੋਇਆ ਸੀ ਕਿ ਹੁਣ ਅਕਾਲੀ ਦਲ ਨਵੇਂ ਰੂਪਰੇਖਾ 'ਚ ਦੁਬਾਰਾ ਮੁੜ ਸੁਰਜੀਤ ਹੋਊਗਾ, ਪੁਨਰ ਸੁਰਜੀਤੀ ਹੋਏਗੀ ਅਤੇ ਕਾਇਮ ਹੋਊਗਾ, ਤਕੜਾ ਹੋਊਗਾ ਕਰਕੇ ਸਾਰੇ ਪੰਥ ਨੇ ਹੁਕਮਨਾਮੇ ਪ੍ਰਵਾਨ ਕਰ ਲਏ ਸੀ ਵੈਸੇ ਵੀ ਆਪਣਾ ਗੁਰਸਿੱਖਾਂ ਦਾ, ਪੰਥ ਦਰਦੀਆਂ ਦਾ ਫਰਜ਼ ਆ ਕਿ ਜਿਹੜਾ ਵੀ ਕੋਈ ਆਦੇਸ਼ ਹੁੰਦਾ ਉੱਥੋਂ ਅਕਾਲ ਤਖਤ ਸਾਹਿਬ ਤੋਂ ਆਪਾਂ ਉਹਦੀ ਪਾਲਣਾ ਕਰਦੇ ਆ ਤੇ ਉਹਨੂੰ ਮੰਨਦੇ ਆ ਤੇ ਪਹਿਰਾ ਦਿੰਦੇ ਆ
ਜੀ, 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 ਬਿਲਕੁਲ ਜੀ, ਜੀ, ਜੀ। ਜੀ ਜੀ ਜੀ।
ਉਸ ਗੱਲ ਨੂੰ ਲੈ ਕੇ ਚਲੋ 7 ਮੈਂਬਰੀ ਕਮੇਟੀ ਸੀ, 2 ਮੈਂਬਰ ਵਿੱਚੋਂ ਛੱਡ ਗਏ ਉਹਨਾਂ ਤੇ ਆਪਣੀ ਕੋਈ ਮਜਬੂਰੀ ਆ, ਉਹਨਾਂ ਤੇ ਦਬਾਅ ਪਿਆ ਜਾਂ ਉਹਨਾਂ ਦੀ ਆਪਣੀ ਇਹ ਸੋਚ ਸੀ, ਉਹਨਾਂ ਨੇ ਫੈਸਲਾ ਲੈ ਲਿਆ।
ਜੀ, ਜੀ ਬਿਲਕੁਲ।
ਪਰ ਅਸੀਂ ਇਹ ਸਮਝਦੇ ਸੀ ਕਿ ਮਾਹਲ ਸਾਹਿਬ ਵੀ ਸਾਨੂੰ ਬੜੀ ਵੱਡੀ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਵੱਲੋਂ ਮਿਲੀ ਆ ਤੇ ਛੇਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਨਾਲ, ਕਿਰਪਾ ਨਾਲ ਇਹ ਸੇਵਾ ਸਾਨੂੰ ਸੌਂਪੀ ਗਈ ਆ ਸੋ ਅਸੀਂ 5 ਮੈਂਬਰ ਇਕੱਠੇ ਹੋ ਕੇ ਅਸੀਂ ਜਿਹੜੀ ਹੈਗੀ ਆ ਹੁਕਮਨਾਮਿਆਂ ਨੂੰ ਲਾਗੂ ਕਰਨ ਵਾਸਤੇ ਹੁਕਮਨਾਮੇ ਤੇ ਪਹਿਰਾ ਦੇਣ ਵਾਸਤੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਸ਼ੁਰੂ ਕਰਤੀ ਤੇ ਭਰਤੀ ਪ੍ਰਕਿਰਿਆ ਅਸੀਂ 18 ਮਾਰਚ ਨੂੰ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਤੇ ਉਹਨੂੰ ਆਰੰਭਤਾ।
ਜੀ ਜੀ। ਜੀ, ਜੀ। ਜੀ ਜੀ।
ਉਸ ਤੋਂ ਬਾਅਦ ਲਗਾਤਾਰ ਭਰਤੀ ਦਾ ਜਿਹੜਾ ਸਿਲਸਿਲਾ ਚੱਲਦਾ ਰਿਹਾ ਤੇ ਦੇਖਣ ਨੂੰ ਮਿਲਿਆ, ਆਪਾਂ ਸਾਰੇ ਜਾਣਦੇ ਹਾਂ ਬੜਾ ਉਤਸ਼ਾਹ ਸੀ ਸੰਗਤਾਂ 'ਚ, ਬੜੇ ਵੱਡੇ ਇਕੱਠ ਹੋਏ ਜਿੱਥੇ ਵੀ ਗਏ ਅਸੀਂ।
ਜੀ, ਜੀ,
ਇਹ ਭਰਤੀ ਪਬਲਿਕਲੀ ਕੀਤੀ ਆ, ਜਨਤਕ ਤੌਰ ਤੇ ਕੀਤੀ ਆ ਆਧਾਰ ਕਾਰਡ ਦਾ ਨੰਬਰ ਲਾ ਕੇ ਤੇ ਸਾਰੀ ਸੰਗਤ ਵਿੱਚ ਬੈਠ ਕੇ ਆਪਣੇ ਕਾਪੀਆਂ ਵੰਡੀਆਂ।
ਜੀ ਜੀ, ਜੀ, ਬਿਲਕੁਲ ਜੀ
ਦੂਜੇ ਵਾਂਗੂ ਨਹੀਂ ਕਿ ਉਹਨਾਂ ਨੇ ਜਿਹੜਾ ਆਪਣੇ ਢਕਵੰਜ ਰਚਿਆ, ਢੋਂਗ ਰਚਿਆ, ਡਰਾਮਾ ਕੀਤਾ ਜਾਂ ਉਹਨਾਂ ਨੇ ਫਰਜ਼ੀ ਐਵੇਂ ਭਰਤੀ ਦੀ ਆਪਣੇ ਉਹਦੀ ਖਾਨਾ ਪੂਰਤੀ ਵਾਸਤੇ ਦਿਖਾਉਣ ਵਾਸਤੇ ਕਹਿਤਾ ਕਿ ਭਰਤੀ ਕੀਤੀ ਹੈ।
ਜੀ, ਜੀ ਜੀ
ਚਲੋ ਉਹ ਤਾਂ ਉਹਨਾਂ ਦਾ ਆਪਣਾ ਕੰਮ ਆ, ਸਾਡਾ ਤਾਂ ਉਹਨਾਂ ਕੋਲ ਵਾਸਤਾ ਨਹੀਂ, ਪਰ ਏਦਾਂ ਉਹਨਾਂ ਨੂੰ ਕਰਨਾ ਨਹੀਂ ਸੀ ਚਾਹੀਦਾ, ਅਕਾਲ ਤਖਤ ਸਾਹਿਬ ਨਾਲ ਟਕਰਾਅ ਨਹੀਂ ਸੀ ਲੈਣਾ ਚਾਹੀਦਾ।
ਜੀ, ਜੀ ਬਿਲਕੁਲ।
ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੇ ਪਹਿਰਾ ਦੇਣਾ ਚਾਹੀਦਾ ਸੀਗਾ। ਅਸਤੀਫੇ ਦੀ ਗੱਲ ਸੀ ਜਾਂ ਇਹ 7 ਮੈਂਬਰੀ ਕਮੇਟੀ ਦੀ ਗੱਲ ਸੀ, ਅਗਰ ਉਹਨਾਂ 'ਚ ਕੋਈ ਪੰਥ ਦੀ ਦਾ ਦਰਦ ਹੁੰਦਾ ਜਾਂ ਉਹਨਾਂ 'ਚ ਪੰਥ ਦੀ ਭਾਵਨਾ ਹੁੰਦੀ, ਸਿੱਖੀ ਸੋਚ ਹੁੰਦੀ, ਜਾਂ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਡਰ ਹੁੰਦਾ, ਭੈ ਹੁੰਦਾ, ਅਕਾਲ ਤਖਤ ਸਾਹਿਬ ਦਾ ਸਤਿਕਾਰ ਉਹਨਾਂ ਦੇ ਮਨਾਂ 'ਚ ਹੁੰਦਾ, ਮੀਰੀ ਪੀਰੀ ਦਾ ਸਿਧਾਂਤ ਉਹ ਉਹਦੀ ਪਾਲਣਾ ਕਰਨਾ ਚਾਹੁੰਦੇ, ਫਿਰ ਉਹ ਉਹਨਾਂ ਨੂੰ ਹੁਕਮਨਾਮੇ ਬਿਲਕੁਲ
ਬਿਲਕੁਲ ਬਡਾਲਾ ਸਾਹਿਬ, ਕਿਉਂਕਿ ਅੱਜ ਵੀ ਜੋ ਮੀਟਿੰਗ ਹੋਈ ਹੈ ਉਹਦੇ ਵਿੱਚ ਵੀ ਤੁਸੀਂ ਪੰਥਕ ਏਕਤਾ ਦੀ ਗੱਲ ਕੀਤੀ ਹੈ 5 ਮੈਂਬਰੀ ਕਮੇਟੀ ਵੱਲੋਂ, ਤੇ ਉਹਦੇ ਵਿੱਚ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦਿੱਤੀ ਗਈ ਹੈ ਕਿ ਜੇ ਉਹ ਰਿਜ਼ਾਈਨ ਕਰ ਦੇਣਗੇ ਤਾਂ ਹੋ ਸਕਦਾ ਹੈ ਪੰਥਕ ਏਕਤਾ ਦੁਬਾਰਾ ਹੋ ਸਕਦੀ ਹੈ। ਤੁਹਾਨੂੰ ਲੱਗਦਾ ਹੈ ਕਿ ਉਹ ਤੁਹਾਡੀ ਸਲਾਹ ਨੂੰ ਮੰਨ ਸਕਦੇ ਆ ਤੇ ਕਿਤੇ ਨਾ ਕਿਤੇ ਇੱਕ ਚੰਗੇ ਰਾਹ ਵੱਲ ਦੁਬਾਰਾ ਵੱਧ ਸਕਦੇ ਹੈਗੇ?
ਦੇਖੋ, ਇਹ ਸਾਰਿਆਂ ਨੇ ਸਲਾਹ ਕੀਤੀ ਸੀ ਵੀ ਹੁਣ ਭਰਤੀ ਪ੍ਰਕਿਰਿਆ ਅਖੀਰਲੇ ਪੜਾਵਾਂ ਵਿੱਚ ਆ ਗਈ ਆ। ਜਦੋਂ ਉਹਨਾਂ ਨੇ ਸਿੰਘ ਸਾਹਿਬਾਨ ਨੇ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਸੀ ਇਕੱਠੇ ਹੋ ਕੇ ਆਪਣੇ ਚੁੱਲ੍ਹੇ ਸਮੇਟ ਕੇ ਤੇ ਅਕਾਲੀ ਦਲ ਨੂੰ ਤਕੜਾ ਕਰੋ, ਇਹਨਾਂ ਨੇ ਤਾਂ ਉਸ ਆਦੇਸ਼ ਨੂੰ ਮੰਨਿਆ ਨਹੀਂ, ਉਹ ਭਾਵਨਾ ਇਹਨਾਂ ਨੇ ਨਹੀਂ ਆਪਣੇ ਸ਼ੋਅ ਕੀਤੀ ਲੇਕਿਨ ਸਾਡਾ ਫਿਰ ਵੀ ਫਰਜ਼ ਬਣਦਾ ਸੀ ਕਰਕੇ ਪੰਥ ਦੇ ਦਰਦੀ, ਪੰਥ ਦੇ ਪੈਰੋਕਾਰ ਸਦਾ ਹੀ ਚਾਹੁੰਦੇ ਕਿ ਪੰਥ 'ਚ ਏਕਤਾ ਹੋਣੀ ਚਾਹੀਦੀ ਆ।
ਜੀ। ਜੀ।
ਤੇ ਅਸੀਂ ਫੇਰ ਅਪੀਲ ਕੀਤੀ, ਬਈ ਤੁਸੀਂ ਆਪਣਾ ਹੰਕਾਰ ਛੱਡ ਕੇ, ਆਕੜ ਨੂੰ ਛੱਡ ਕੇ
ਜੀ
ਤੁਸੀਂ ਹੁਕਮਨਾਮੇ ਮੰਨੋ, ਅਕਾਲ ਤਖਤ ਸਾਹਿਬ ਦੀ ਸ਼ਰਨ ਵਿੱਚ ਆ ਕੇ ਤੁਸੀਂ ਵੀ ਇਸ ਭਰਤੀ ਦੇ ਵਿੱਚ ਜਿਹੜਾ ਆਪਣਾ ਹਿੱਸਾ ਲਓ, ਭਰਤੀ ਪ੍ਰਕਿਰਿਆ ਸ਼ਾਮਲ ਹੋਵੋ, ਤਾਂ ਕਿ ਜੇ ਤੁਸੀਂ ਗਲਤੀਆਂ ਫੇਰ ਕੀਤੀਆਂ ਆ ਉਹ ਵੀ ਚਲੋ ਤੁਹਾਡੇ ਗੁਨਾਹ ਬਣ ਗਏ, ਉਹ ਵੀ ਤੁਸੀਂ ਆਪਣੇ ਉਹਨਾਂ ਨੂੰ ਬਖਸ਼ਾ ਸਕੋਗੇ ਅਕਾਲ ਤਖਤ ਸਾਹਿਬ ਜਾ ਕੇ ਇਹ ਅਪੀਲ ਉਸ ਸੰਦਰਭ ਵਿੱਚ ਕੀਤੀ ਗਈ ਸੀਗੀ।
ਜੀ, ਜੀ। ਜੀ ਬਡਾਲਾ ਸਾਹਿਬ, ਲਗਭਗ 3 ਮਹੀਨੇ ਆਪਣੀ ਜੋ ਭਰਤੀ ਮੁਹਿੰਮ ਨੂੰ ਲਗਭਗ ਚੱਲਦੇ ਨੂੰ ਹੋਣ ਵਾਲੇ ਹੈਗੇ ਆ, ਤੁਸੀਂ ਵੀ ਕਹਿ ਰਹੇ ਹੋ ਬਿਲਕੁਲ ਸਮਾਪਤੀ ਵੱਲ ਵੱਧ ਰਹੀ ਹੈ, ਤੇ ਇਸ ਦੇ ਵਿੱਚ ਆਪਾਂ ਖਾਸ ਤੌਰ ਤੁਸੀਂ ਵੀ ਗੱਲ ਕੀਤੀ 7 ਮੈਂਬਰੀ ਸੀ, ਉਹਦੇ ਵਿੱਚ ਜੋ ਇੱਕ ਮੈਂਬਰ ਸਨ ਆਪਣੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਨ, ਤੇ ਕੀ ਆਪਾਂ ਨੂੰ ਐਸਜੀਪੀਸੀ ਵੱਲੋਂ ਜਾਂ ਜਥੇਦਾਰ ਗੜਗਾਜੀ ਵੱਲੋਂ ਕੋਈ ਸਪੋਰਟ ਮਿਲ ਰਿਹਾ ਹੈਗਾ?
ਦੇਖੋ, ਐਸਜੀਪੀਸੀ ਦੀ ਸਪੋਰਟ ਦਾ ਇਹਦੇ ਵਿੱਚ ਕੋਈ ਲੋੜ ਨਹੀਂ ਹੈਗੀ। ਐਸਜੀਪੀਸੀ ਇੱਕ ਧਾਰਮਿਕ ਬਾਡੀ ਆ, ਗੁਰੂ ਘਰਾਂ ਦੀ ਸੇਵਾ ਸੰਭਾਲ ਕਰਦੀ ਆ ਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰਨ ਦਾ ਉਹਨਾਂ ਦੀ ਆਪਣੇ ਵੱਡੀ ਜ਼ਿੰਮੇਵਾਰੀ ਹੈ ਹੋਰ ਵੀ ਸਿੱਖ ਧਰਮ ਨਾਲ ਜਿੰਨੇ ਵੀ ਮਸਲੇ ਸੰਬੰਧ ਰੱਖਦੇ ਐਸਜੀਪੀਸੀ ਦਾ ਉਹ ਅਧਿਕਾਰ ਖੇਤਰ ਆ ਜਥੇਦਾਰ ਸਾਹਿਬ ਨੇ ਸਾਨੂੰ ਸੱਦਿਆ ਸੀ ਅਸੀਂ ਉਹਨਾਂ ਨੂੰ ਮਿਲ ਕੇ ਆਏ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਤੇ ਚਲੋ ਉਹਨਾਂ ਨੇ ਵੀ ਏਕਤਾ ਦੀ ਗੱਲ ਕੀਤੀ ਕਿ ਪੰਥ ਇਕੱਠਾ ਹੋਣਾ ਚਾਹੀਦਾ।
ਜੀ, ਜੀ। ਜੀ। ਜੀ, ਜੀ,
ਤੇ ਇਹ ਤਾਂ ਹੁਕਮਨਾਮਿਆਂ ਵਿੱਚ ਵੀ ਜਿਹੜੀ ਹੁਕਮਨਾਮਿਆਂ ਦੀ ਰੋਸ਼ਨੀ ਦੇ ਆਪਣੇ ਉਹਦੇ ਵਿੱਚ ਦੇਖੀਏ ਤਾਂ ਸਿੰਘ ਸਭਾ ਨੇ ਵੀ ਕਿਹਾ ਸੀ 2 ਤਰੀਕ ਨੂੰ ਕਿ ਇਕੱਠੇ ਹੋ ਜਾਓ ਤੇ ਅਕਾਲੀ ਦਲ ਨੂੰ ਤਕੜਾ ਕਰੋ, ਪਰ ਜਿਨ੍ਹਾਂ ਨੇ ਇਕੱਠੇ ਹੋਣ ਦਾ ਆਪਣੇ ਉਹ ਕਰਨਾ ਸੀਗਾ, ਫੈਸਲਾ ਕਰਨਾ ਸੀ, ਉਹ ਤਾਂ ਬਿਲਕੁਲ ਹੀ ਅਕਾਲ ਤਖਤ ਸਾਹਿਬ ਤੋਂ ਨਾਬਰ ਹੋ ਗਏ, ਭਗੌੜੇ ਹੋ ਗਏ, ਮੁਨਕਰ ਹੋ ਗਏ। ਉਹਨਾਂ ਨੇ ਇਕੱਠੇ ਹੋਣ ਦੀ ਗੱਲ ਹੀ ਨਹੀਂ ਕੀਤੀ। ਉਹ ਤਾਂ ਆਪਣੇ ਸਿੰਘ ਸਾਹਿਬਾਨ ਨੂੰ ਟਿੱਚਰਾਂ ਕਰਨ ਲੱਗ ਪਏ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਲੱਗ ਪਏ। ਜੋ ਹੋਇਆ ਆਪਣੇ ਸਾਹਮਣੇ ਆ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਪਾਸੇ ਕਰਤਾ, ਬੇਬੁਨਿਆਦ ਇਲਜ਼ਾਮ ਲਾ ਕੇ, ਬੇਤੁਕੀਆਂ ਗੱਲਾਂ ਕਰਕੇ ਉਹਨੂੰ ਵਿਚਾਰੇ ਨੂੰ ਇੰਨਾ ਪਰੇਸ਼ਾਨ ਕੀਤਾ, ਜ਼ਲੀਲ ਕਰਨ ਦੀ ਕੋਸ਼ਿਸ਼ ਕੀਤੀ ਤੇ ਆਪਣਾ ਗੁਰਮਤਿ ਦਾ ਫਲਸਫਾ ਨਹੀਂਗਾ। ਫਿਰ ਗਿਆਨੀ ਰਘਵੀਰ ਸਿੰਘ, ਗਿਆਨੀ ਸੁਲਤਾਨ ਸਿੰਘ ਨੂੰ ਪਾਸੇ ਕਰਤਾ। ਸੋ ਉਹਨਾਂ ਨੇ ਤਾਂ ਮੰਨੇ ਨਹੀਂ ਹੁਕਮਨਾਮੇ। ਤੇ ਇਹ ਜਿਹੜੀ ਏਕਤਾ ਤਾਂ ਹੋਣੀ ਚਾਹੀਦੀ ਆ, ਲੇਕਿਨ ਏਕਤਾ ਹੋਣੀ ਚਾਹੀਦੀ ਸਿਧਾਂਤਕ ਤੌਰ ਤੇ ਤੇ ਅਸੂਲਾਂ ਤੇ ਪਹਿਰਾ ਦੇ ਕੇ ਏਕਤਾ ਹੋਣੀ ਚਾਹੀਦੀ ਆ। ਇੱਥੇ ਕੋਈ ਵਿਅਕਤੀ ਦੀ ਗੱਲ ਨਹੀਂ ਹੈ, ਕੋਈ ਵਿਅਕਤੀ ਬੜਾ ਵੱਡਾ ਹੈ, ਵਿਅਕਤੀ ਬੜਾ ਮਹਾਨ ਆ। ਵਿਅਕਤੀਆਂ ਨੂੰ ਪਿੱਛੇ ਛੱਡ ਕੇ ਜੋ ਪੰਥ ਚਾਹੁੰਦਾ ਹੈ, ਜੋ ਸੰਗਤ ਚਾਹੁੰਦੀ ਹੈ, ਜੋ ਆਪਣੇ ਸਿੱਖ ਧਰਮ ਦੇ ਜਿਹੜਾ ਫਲਸਫਾ ਸਾਡਾ, ਜੇ ਆਪਾਂ ਉਹਨੂੰ ਮੰਨ ਕੇ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਤੋਂ ਸੇਧ ਲੈ ਕੇ ਆਪਾਂ ਸੇਵਾ ਕਰਨ ਆਏ ਆ, ਸੇਵਾ ਕਰਨਾ ਚਾਹੁੰਦੇ ਆ।
ਬਿਲਕੁਲ ਬਡਾਲਾ ਸਾਹਿਬ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਿਉਂਕਿ ਸਾਰੀ ਸਿੱਖ ਸੰਗਤ ਵੀ ਇਹੀ ਚਾਹੁੰਦੀ ਹੈ ਕਿਤੇ ਨਾ ਕਿਤੇ ਅਕਾਲੀ ਦਲ ਦੁਬਾਰਾ ਜੇ ਸੁਰਜੀਤ ਹੋਵੇਗਾ ਤਾਂ ਹੀ ਪੰਜਾਬ ਨੂੰ ਬਚਾ ਸਕਦਾ।
ਉਸ
ਬਹੁਤ ਸਾਰੇ ਮਸਲੇ ਹੈਗੇ ਆ ਜਿੱਥੇ ਏਕਤਾ ਹੋਣ ਦੀ ਵੀ ਲੋੜ ਹੈ। ਲੇਕਿਨ ਦੂਜੇ ਪਾਸੇ ਆਪਾਂ ਗੱਲਬਾਤ ਕਰਦੇ ਹਾਂ, ਪਿਛਲੇ ਦਿਨ ਹੀ ਭਾਜਪਾ ਦੇ ਜੋ ਪੰਜਾਬ ਦੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਵੱਲੋਂ ਵੀ ਇੱਕ ਸਟੇਟਮੈਂਟ ਆਉਂਦੀ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਹੋਣ ਦੀ ਬਹੁਤ ਲੋੜ ਹੈ। ਜੇ ਪੰਜਾਬ ਵਿੱਚ ਅਕਾਲੀ ਦਲ ਮਜ਼ਬੂਤ ਹੋਏਗਾ, ਪੰਥਕ ਏਕਤਾ ਹੋਏਗੀ, ਤਾਂ ਕਿਤੇ ਨਾ ਕਿਤੇ ਦੇਸ਼ ਵਿੱਚ ਵੀ ਉਹਦੀ ਲੋੜ ਹੈਗੀ ਆ। ਕੀ ਆਪਾਂ ਇਹ ਵੀ ਸਟੇਟਮੈਂਟ ਇਹਦਾ ਦੇਖ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਦੇ ਅਕਾਲੀ ਦਲ ਦਾ ਵੀ ਅਲਾਇੰਸ ਹੋਣ ਵੱਲ ਸੰਭਾਵਨਾ ਹੋ ਸਕਦੀ ਹੈਗੀ ਹੈ?
ਦੇਖੋ, ਜਾਖੜ ਸਾਹਿਬ ਦੀ ਸਟੇਟਮੈਂਟ
ਜੀ ਜੀ,
ਬੜੀ ਚੰਗੀ ਆ ਸਿਆਣੇ ਲੀਡਰ ਨੇ ਜਾਖੜ ਸਾਹਿਬ, ਕੋਈ ਇਹਦੇ ਵਿੱਚ ਦੋ ਰਾਵਾਂ ਨਹੀਂ ਗੀਆਂ ਲੋਕ ਉਹਨਾਂ ਦਾ ਪੰਜਾਬ 'ਚ, ਉਹਨਾਂ ਦਾ ਪੰਜਾਬੋਂ ਬਾਹਰ, ਉਹਨਾਂ ਦਾ ਸਮੁੱਚੇ ਪੰਜਾਬੀ ਉਹਨਾਂ ਦਾ ਸਤਿਕਾਰ ਕਰਦੇ ਆ ਚਲੋ ਕਿਤੇ ਕੋਈ ਬੰਦਾ ਵੱਧ ਘੱਟ ਵੀ ਗੱਲ ਕਹਿ ਜਾਂਦਾ ਸਿਆਸਤਦਾਨਾਂ ਦੇ ਪ੍ਰਤੀ ਆਪਣਾ ਆਪਣਾ ਸਾਰਿਆਂ ਦਾ ਨਜ਼ਰੀਆ ਹੁੰਦਾ, ਸਾਰੇ ਇੱਕ ਮਤ ਦੇ ਨਹੀਂ ਹੁੰਦੇ ਪਰ ਆਪਣੇ ਓਵਰਆਲ ਹੀ ਦੇਖਿਆ ਜਾਵੇ ਤਾਂ ਜਾਖੜ ਸਾਹਿਬ ਨੇ ਇੱਕ ਪੋਜ਼ਿਟਿਵ ਗੱਲ ਆਖੀ ਸੀ ਕਰਕੇ ਉਹਨਾਂ ਨੂੰ ਦਿਸਦਾ ਵੀ ਜਿੰਨਾ ਤੱਕ ਪੰਥ ਇਕੱਠਾ ਨਹੀਂ ਹੁੰਦਾ, ਸਾਰੀ ਲੀਡਰਸ਼ਿਪ ਆਪਣੀ ਇੱਕ ਪਲੇਟਫਾਰਮ ਤੇ ਆਉਂਦੀ ਨਹੀਂ, ਪੰਥ ਦੀ ਸ਼ਕਤੀ ਆਪਾਂ ਕੇਂਦਰਿਤ ਨਹੀਂ ਕਰਦੇ, ਕੰਸੋਲੀਡੇਟ ਨਹੀਂ ਕਰਦੇ, ਉਹਨਾਂ ਤੱਕ ਆਪਣੇ ਮਸਲੇ ਹੱਲ ਨਹੀਂ ਹੋਣੇ।
ਜੀ। ਜੀ। ਜੀ, ਜੀ, ਜੀ ਜੀ ਜੀ, ਜੀ,
ਉਹਨਾਂ ਤੱਕ ਦਿੱਲੀ ਵਾਲੇ ਨੇ ਵੀ ਆਪਣਾ ਆਪਣਾ ਜਿਹੜਾ ਹੈਗਾ ਪੰਜਾਬ ਦਾ ਜਿਹੜਾ ਕੇਸ ਆ ਉਹਨੂੰ ਛੇਤੀ ਕਿਤੇ ਟੇਕ ਅਪ ਨਹੀਂ ਕਰਨਾ।
ਜੀ ਜੀ,
ਉਦੋਂ ਉਹਨਾਂ ਨੇ ਉਸ ਸੰਦਰਭ ਵਿੱਚ, ਉਸ ਬੈਕਗ੍ਰਾਉਂਡ 'ਚ ਉਹਨਾਂ ਨੇ ਗੱਲ ਆਖੀ ਆ ਇਹ ਗੱਲ ਉਹਨਾਂ ਦੀ ਚੰਗੀ ਆ ਪਰ ਇਹ ਤਾਂ ਦੇਖੋ ਜੇ ਸਹੀ ਲੀਡਰਸ਼ਿਪ ਮੂਹਰੇ ਆਊਗੀ, ਸਹੀ ਲੀਡਰਸ਼ਿਪ ਦਾ ਵਾਰ ਹੋਊਗਾ, ਇਸ ਭਰਤੀ ਚੋਂ ਚੰਗੇ ਲੋਕ ਅੱਗੇ ਆ ਕੇ ਤੇ ਲੋਕਾਂ ਵਿੱਚ ਆਪਣਾ ਵਿਸ਼ਵਾਸ ਬਣਾਉਣਗੇ ਲੋਕ ਉਹਨਾਂ ਤੇ ਭਰੋਸਾ ਕਰਨਗੇ।
ਜੀ, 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 ਜੀ,
ਜਿਹੜਾ ਅੱਗੇ ਭਰੋਸਾ ਟੁੱਟ ਗਿਆ ਜਿਹੜਾ ਆਪਣਾ ਪੁਰਾਣੀ ਲੀਡਰਸ਼ਿਪ ਹੈ ਉੱਤੇ, ਤਾਂ ਫਿਰ ਤਾਂ
ਜੀ, ਬਡਾਲਾ ਜੀ ਮਤਲਬ ਕਹਿ ਸਕਦੇ ਜਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜੇ ਅਕਾਲੀ ਦਲ ਨਾਲ ਅਲਾਇੰਸ ਭਾਜਪਾ ਦਾ ਮੁਮਕਿਨ ਹੋ ਸਕਦਾ ਹੈਗਾ? ਤੁਹਾਡੇ ਨਾਲ ਖਾਸ ਤੌਰ ਤੇ ਕੋਈ ਗੱਲਬਾਤ ਤਾਂ ਨਹੀਂ ਹੋ ਰਹੀ ਹੈਗੀ ਭਾਜਪਾ ਨਾਲ ਜਾਂ ਸੁਨੀਲ ਜਾਖੜ ਜੀ ਉਹਨਾਂ ਨਾਲ?
ਦੇਖੋ, ਪਹਿਲਾਂ ਤਾਂ ਏਕਤਾ ਦੀ ਤੁਹਾਡੀ ਸੌਰੀ ਅਲਾਇੰਸ ਦੀ ਗੱਲ ਕਰੂੰਗਾ।
ਜੀ।
ਅਲਾਇੰਸ ਸੂਬਿਆਂ 'ਚ, ਦੇਸ਼ਾਂ ਵਿੱਚ ਹੁੰਦੇ ਵੀ ਆਏ, ਟੁੱਟਦੇ ਵੀ ਆਏ ਆ।
ਜੀ।
ਲੇਕਿਨ ਇਹ ਅਗਰ ਅਲਾਇੰਸ ਹੋਇਆ, ਅੱਜ ਦਾ ਬੀਜੇਪੀ ਦੇ ਅਲਾਇੰਸ ਦੀ ਕੋਈ ਗੱਲ ਚੱਲ ਨਹੀਂ ਰਹੀ।
ਜੀ, ਜੀ।
ਨਾ ਸਾਡੀ ਗੱਲ ਤੁਸੀਂ ਪੁੱਛਿਆ, ਸਾਡੀ ਕੋਈ ਗੱਲ ਨਹੀਂ ਹੈ ਜਾਖੜ ਸਾਹਿਬ ਨਾਲ, ਨਾ ਬੀਜੇਪੀ ਨਾਲ।
ਜੀ ਜੀ,
ਲੇਕਿਨ ਅਗਰ ਬੀਜੇਪੀ ਪਹਿਲ ਕਦਮੀ ਕਰਕੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਦੀ ਆ, ਠੀਕ ਆ।
ਜੀ ਜੀ, ਜੀ
ਬੀਜੇਪੀ ਨੇ ਕਈ ਫੈਸਲੇ ਲਏ ਨੇ ਜਿਹੜੇ ਸਿੱਖਾਂ ਦੇ ਹੱਕ ਵਿੱਚ ਨੇ, ਲੇਕਿਨ ਹਜੇ ਬੀਜੇਪੀ ਨੂੰ ਬਹੁਤ ਪੈਂਡਾ ਤੈਅ ਕਰਨ ਦੀ ਲੋੜ ਆ ਪੰਜਾਬ ਦੇ ਮਸਲਿਆਂ ਨੂੰ ਲੈ ਕੇ, ਸਿੱਖਾਂ ਦੇ ਮਸਲਿਆਂ ਨੂੰ ਲੈ ਕੇ।
ਜੀ ਜੀ, ਜੀ ਜੀ, ਬਿਲਕੁਲ।
ਹਜੇ ਬੀਜੇਪੀ ਉਸ ਆਪਣੇ ਮੁਕਾਮ ਤੇ ਪਹੁੰਚੀ ਨਹੀਂ ਜਿੱਥੇ ਲੋਕ ਚਾਹੁੰਦੇ ਆ ਕਿ ਕੇਂਦਰ ਸਰਕਾਰ ਪੰਜਾਬ ਦੇ ਮਸਲਿਆਂ ਨੂੰ ਹੱਲ ਕਰੇ ਤੇ ਜਿਹੜੀ ਸਾਡੇ ਨਾਲ ਬੇਇਨਸਾਫੀ ਹੋਈ ਆ ਜਾਂ ਪੰਜਾਬ ਦੇ ਨਾਲ ਧੱਕਾ ਹੋਇਆ ਉਹਨੂੰ ਦੂਰ ਕਰੇ, ਪੰਜਾਬ ਨੂੰ ਆਪਣੇ ਬਣਦੇ ਹੱਕ ਮਿਲਣੇ ਚਾਹੀਦੇ ਆ।
ਜੀ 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 ਜੀ, ਜੀ।
ਇਹ ਤਾਂ ਅਲਾਇੰਸ ਦੀ ਗੱਲ ਉਦੋਂ ਹੋ ਸਕਦੀ ਆ ਜਦੋਂ ਕੇਂਦਰ ਦੀਆਂ ਪਾਰਟੀਆਂ ਜਾਂ ਬੀਜੇਪੀ ਪੰਜਾਬ ਪ੍ਰਤੀ ਆਪਣਾ ਕੋਈ ਜਿਹੜਾ ਪੱਖ ਆ ਉਸਾਰੂ ਤੌਰ ਤੇ ਸਾਹਮਣੇ ਲਿਆਉਣਗੇ ਤੇ ਪੰਜਾਬ ਲਈ ਕੁਝ ਕਰਕੇ ਦਿਖਾਉਣਗੇ।
ਠੀਕ ਹੈ ਜੀ, ਹੂੰ ਜੀ ਜੀ ਜੀ
ਪਰ ਮੈਂ ਫੇਰ ਕਹਿੰਦਾ, ਅਲਾਇੰਸ ਹੁੰਦੇ ਵੀ ਆ, ਅਲਾਇੰਸ ਟੁੱਟਦੇ ਵੀ ਆ, ਇਹਦੇ 'ਚ ਆਪਾਂ ਕੋਈ ਵੀ ਗੱਲ ਹਜੇ ਅੱਜ ਕਹਿ ਨਹੀਂ ਸਕਦੇ।
ਜੀ ਜੀ,
ਪਰ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਅਕਾਲੀ ਦਲ ਦਾ ਜਿਹੜਾ ਅਕਾਲੀ ਦਲ ਸਹੀ ਆਪਣੇ ਹੈਗਾ ਤਰਜਮਾਨੀ ਕਰਦਾ ਪੰਜਾਬ ਦੇ ਲੋਕਾਂ ਦੀ।
ਬਿਲਕੁਲ ਠੀਕ ਹੈ। ਜੀ, ਬਿਲਕੁਲ। ਬਟਾਲਾ ਸਾਹਿਬ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੁਮਕਿਨ ਹੁੰਦਾ ਤੇ ਹੋ ਵੀ ਸਕਦੀ ਅਲਾਇੰਸ, ਲੇਕਿਨ ਉੱਥੇ ਹੀ ਗੱਲਬਾਤ ਕਰਦੇ ਖਾਸ ਤੌਰ ਤੇ ਜੋ ਬਾਦਲ ਧੜਾ ਹੈ, ਉਹਨਾਂ ਵੱਲੋਂ ਤਾਂ ਇਹ ਇਲਜ਼ਾਮ ਲੰਬੇ ਸਮੇਂ ਤੋਂ, ਜਦੋਂ ਤੁਸੀਂ ਪ੍ਰਤੀਕਿਰਿਆ ਸ਼ੁਰੂ ਕੀਤੀ ਹੈ ਭਰਤੀ ਦੀ, ਉਸ ਤੋਂ ਇਹ ਲੱਗ ਰਿਹਾ ਕਿ ਦਿੱਲੀ ਦੇ ਦਬਾਅ ਹੇਠਾਂ, ਭਾਜਪਾ ਦੇ ਦਬਾਅ ਹੇਠਾਂ ਹੀ ਤੁਸੀਂ ਇਹ ਸੰਗਠਨ ਬਣਾਇਆ ਤੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਇਹ ਸਾਰੀ ਗਤੀਵਿਧੀਆਂ ਹੈਗੀਆਂ ਨੇ।
ਇਹਦਾ ਤਾਂ ਜੀ ਕੋਈ ਤੁਕ ਹੈ ਹੀ ਨਹੀਂ ਇਸ ਗੱਲ ਦੀ।
ਜੀ।
ਇਹ ਦਿੱਲੀ ਦਾ ਪ੍ਰਭਾਵ ਸਾਡੇ ਤੇ ਕਾਹਦਾ ਆ?
ਜੀ।
ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਹੋਇਆ, ਤੁਸੀਂ ਆਪਣੀਆਂ ਸਾਰੀਆਂ ਗਲਤੀਆਂ ਗੁਨਾਹ ਮੰਨੇ, ਉਹਦੇ ਕਰਕੇ ਤੁਸੀਂ ਹੱਥ ਜੋੜ ਕੇ ਕਿਹਾ ਜਿਹੜੀ ਸਾਨੂੰ ਸਜ਼ਾ ਲਾਓਗੇ ਅਸੀਂ ਉਹ ਸੇਵਾ ਭੁਗਤਾਂਗੇ, ਸਜ਼ਾ ਭੁਗਤਾਂਗੇ, ਸਭ ਕੁਝ ਤੁਸੀਂ ਮੰਨ ਲਿਆ।
ਜੀ ਜੀ, ਜੀ,
ਮੁੜ ਕੇ ਬਾਹਰ ਜਾ ਕੇ ਕਹਿਤਾ ਅਸੀਂ ਤਾਂ ਉੱਥੇ ਮੰਨ ਲਿਆ, ਤੁਸੀਂ ਫੇਰ ਆਪਣੇ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋ ਗਏ, ਤੁਸੀਂ ਫੇਰ ਝੂਠ ਬੋਲਣ ਦਾ ਕੋਈ ਕਸਰ ਨਹੀਂ ਛੱਡੀ।
ਜੀ, ਜੀ, ਜੀ,
ਸਾਡਾ ਕੀ ਉਹਨਾਂ ਬੀਜੇਪੀ ਨਾਲ ਸੰਬੰਧ ਹੈਗਾ?
ਬਿਲਕੁਲ।
ਮਤਲਬ ਕਮਜ਼ੋਰੀ ਤੁਹਾਡੀ ਆ, ਗਲਤੀਆਂ ਤੁਹਾਡੀਆਂ, ਗੁਨਾਹ ਤੁਹਾਡੇ ਆ।
ਜੀ,
ਅਸੀਂ ਤੁਹਾਨੂੰ ਸਹੀ ਰਾਹ ਤੇ ਲੈ ਕੇ ਗਏ ਆ, ਅਸੀਂ ਤੁਹਾਨੂੰ ਅਕਾਲ ਤਖਤ ਸਾਹਿਬ ਲੈ ਕੇ ਗਏ ਆ, ਤੁਸੀਂ ਵੀ ਅਕਾਲ ਤਖਤ ਸਾਹਿਬ ਜਾਣ ਨੂੰ ਤਿਆਰ ਨਹੀਂ ਸੀ, ਆਪਣੇ ਸਿਧਾਂਤ ਨੂੰ ਦੀ ਪਾਲਣਾ ਕਰਨ ਨੂੰ ਤਿਆਰ ਨਹੀਂ ਸੀਗੇ, ਹੁਣ ਵੀ ਨਹੀਂ ਤਿਆਰ ਹੈਗੇ।
ਜੀ, ਜੀ, ਜੀ,
ਸਾਡਾ ਕੋਈ ਉਹਨਾਂ ਨਾਲ ਵਾਸਤਾ ਨਹੀਂ ਬੀਜੇਪੀ ਨਾਲ, ਲੇਕਿਨ ਫਿਰ ਵੀ ਕਵਾਂਗੇ ਕੌਮ ਦੇ ਵਧੇਰੇ ਹਿੱਤ ਵਾਸਤੇ, ਪੰਜਾਬ ਦੇ ਸੁਨਹਿਰੇ ਭਵਿੱਖ ਵਾਸਤੇ, ਪੰਜਾਬ ਦੇ ਮਸਲਿਆਂ ਨੂੰ ਹੱਲ ਕਰਾਉਣ ਲਈ, ਪੰਜਾਬ ਦੀ ਤਰੱਕੀ ਲਈ, ਪੰਜਾਬ ਦੇ ਜਿਹੜੇ ਕ੍ਰਾਈਸਿਸ ਨੇ, ਚੈਲੰਜਸ ਨੇ, ਉਹਨਾਂ ਦਾ ਆਪਣਾ ਹੱਲ ਲੱਭਣ ਵਾਸਤੇ, ਉਹਨਾਂ ਤੋਂ ਪਾਰ ਲੰਘਣ ਵਾਸਤੇ ਆਪਾਂ ਨੂੰ ਜਿਹੜੀਆਂ ਕੇਂਦਰ ਦੀਆਂ ਆਪਣੀਆਂ ਸਰਕਾਰਾਂ ਨੇ, ਇੱਕ ਨਾ ਇੱਕ ਦਿਨ ਉਹਨਾਂ ਨਾਲ ਇੰਗੇਜ ਕਰਨਾ ਪਊਗਾ ਆਪਣੇ ਆਪ ਨੂੰ।
ਜੀ, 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 ਠੀਕ ਹੈ ਜੀ, ਜੀ, ਠੀਕ ਹੈ ਬਟਾਲਾ ਸਾਹਿਬ, ਇਸ ਪੂਰੇ ਮਾਮਲੇ ਦੇ ਵਿੱਚ ਕੋਈ ਸਿੱਖ ਸੰਗਤਾਂ ਨੂੰ ਹੋਰ ਬੇਨਤੀ ਜਾਂ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ?
ਲੇਕਿਨ ਕੋਈ ਦੇਖੋ, ਅਸੀਂ ਨਾ ਆਪਣੇ ਮਾਹਲ ਸਾਹਿਬ ਇਹ ਬੇਨਤੀ ਕਰਾਂਗੇ ਤੁਹਾਡੇ ਮਾਧਿਅਮ ਜ਼ਰੀਏ ਕਿ ਭਰਤੀ ਚੱਲ ਰਹੀ ਹੈ, ਵਿਦੇਸ਼ਾਂ ਵਿੱਚ ਵੀ ਚੱਲ ਰਹੀ ਹੈ। ਅਸੀਂ ਇੰਗਲੈਂਡ ਵੀ ਹੋ ਕੇ ਆਏ ਆ, ਕੈਨੇਡਾ ਵੀ ਗਏ ਸੀਗੇ, ਉੱਥੇ ਵੀ ਆਪਣੇ ਸੰਗਤਾਂ ਨੂੰ ਮਿਲੇ ਆ, ਬੜਾ ਉਤਸ਼ਾਹ ਆ ਆਪਣੇ 5 ਮੈਂਬਰੀ ਕਮੇਟੀ ਦੇ ਸੰਬੰਧ ਵਿੱਚ, ਆਪਣੇ NRI ਦਾ, ਬਾਹਰਲੀਆਂ ਸੰਗਤਾਂ ਦਾ। ਉਹ ਚਾਹੁੰਦੇ ਆ ਕਿ ਹੁਣ ਚੰਗੀ ਰੂਪਰੇਖਾ ਬਣੇ ਸ਼੍ਰੋਮਣੀ ਅਕਾਲੀ ਦਲ ਦੀ, ਚੰਗੇ ਲੀਡਰ ਮੂਹਰੇ ਆਉਣ ਤਾਂ ਕਿ ਲੋਕਾਂ ਦਾ ਵਿਸ਼ਵਾਸ ਬਣੇ ਤੇ ਪੰਜਾਬ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਕਰੇ ਤੇ ਉਸ ਅਕਾਲੀ ਦਲ ਤੇ ਲੋਕ ਵੀ ਭਰੋਸਾ ਕਰਨ, ਉਹਨਾਂ ਨਾਲ ਜੁੜਨ। ਤੇ ਮੈਂ ਬੇਨਤੀ ਕਰਦਾ ਸਮੁੱਚੇ ਪੰਜਾਬੀ ਭਾਈਚਾਰੇ ਨੂੰ, NRI ਨੂੰ, ਵਿਸ਼ੇਸ਼ ਤੌਰ ਤੇ ਇੰਗਲੈਂਡ ਬੈਠੇ ਆਪਣੇ ਸਾਰੀ ਕਮਿਊਨਿਟੀ ਨੂੰ ਕਿ ਤੁਹਾਡਾ ਬੜਾ ਅਸਰ ਰਸੂਖ ਆ, ਤੁਹਾਡਾ ਬੜਾ ਵੱਡਾ ਯੋਗਦਾਨ ਹੈ। ਤੁਸੀਂ ਸਾਰੇ ਆਪ ਹੀ ਮੈਂਬਰ ਬਣੋ, ਇਸ ਭਰਤੀ ਪ੍ਰਕਿਰਿਆ ਸ਼ਾਮਲ ਹੋਵੋ ਤੇ ਆਪਣੇ ਇੱਥੇ ਜਿੰਨੇ ਵੀ ਤੁਹਾਡੇ ਸੱਜਣ ਮਿੱਤਰ ਆਪਣੇ ਹੈਗੇ ਆ, ਭਾਈ ਬੰਦ ਨੇ, ਪਰਿਵਾਰ ਨੇ ਆਪਣੇ ਇੰਡੀਆ 'ਚ ਰਹਿੰਦੇ, ਪੰਜਾਬ 'ਚ ਰਹਿੰਦੇ, ਉਹਨਾਂ ਨੂੰ ਵੀ ਬੇਨਤੀ ਕਰੋ, ਪ੍ਰੇਰਨਾ ਕਰੋ ਕਿ ਆਪਣੇ ਕੋਲ ਬੜਾ ਇਤਿਹਾਸਕ ਮੌਕਾ ਆ, ਆਪਾਂ ਸਾਰੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਿੱਚ ਆਪਣਾ ਯੋਗਦਾਨ ਪਾਈਏ ਤੇ ਚੰਗੀ, ਨੇਕ, ਇਮਾਨਦਾਰ, ਆਪਣੇ ਸਾਫ਼ ਸੁਥਰੀ ਤੇ ਸੱਚੀ ਲੀਡਰਸ਼ਿਪ ਜਿਨ੍ਹਾਂ ਦਾ ਪੰਜਾਬ ਪ੍ਰਤੀ ਦੂਰ ਅੰਦੇਸ਼ੀ ਵਾਲਾ ਨਜ਼ਰੀਆ ਆ, ਉਹਨੂੰ ਅੱਗੇ ਲੈ ਕੇ ਆਈਏ ਤਾਂ ਕਿ ਲੋਕਾਂ ਦਾ ਭਰੋਸਾ ਦੁਬਾਰਾ ਬਣ ਸਕੇ ਤੇ ਆਪਾਂ ਪੰਜਾਬ ਦੀ ਅਗਵਾਈ ਕਰਕੇ ਪੰਜਾਬ ਦੀ ਸੇਵਾ ਕਰੀਏ। ਤੁਹਾਡਾ NRI ਦਾ ਬਹੁਤ ਵੱਡਾ ਯੋਗਦਾਨ ਆ, ਤੁਸੀਂ ਬਰਾਬਰ ਦੇ ਸਟੇਕ ਹੋਲਡਰ ਹੋ, ਤੁਸੀਂ ਅੱਗੇ ਵੀ ਸਰਕਾਰਾਂ ਬਣਾਉਣ 'ਚ ਬੜਾ ਵੱਡਾ ਯੋਗਦਾਨ ਪਾਇਆ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਬਣਾਉਣ 'ਚ, ਲੇਕਿਨ ਆਪਣਾ ਐਕਸਪੈਰੀਮੈਂਟ ਫੇਲ ਹੋ ਗਿਆ। ਹੁਣ ਆਪਾਂ ਜਿਹੜੀ ਖੇਤਰੀ ਪਾਰਟੀ ਹੈ ਪੰਜਾਬ ਦੀ, ਜਿਹੜੀ ਆਪਣੀ ਪੰਜਾਬ ਦੀ ਨੁਮਾਇੰਦਗੀ ਕਰਦੀ ਆ, ਆਪਣੇ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਆ, ਉਹਨੂੰ ਆਪਾਂ ਤਗੜਾ ਕਰਨ ਵਾਸਤੇ ਆਪਣੇ ਸਾਰੇ ਪੰਜਾਬੀ NRI ਵਿਸ਼ੇਸ਼ ਤੌਰ ਤੇ ਹਰ ਤਰੀਕੇ ਦਾ ਯੋਗਦਾਨ ਪਾਓ। ਇਹ ਸਭ ਦਾ ਇਕੱਠਿਆਂ ਦਾ ਫਰਜ਼ ਹੈ, ਇਕੱਲੀ 5 ਮੈਂਬਰੀ ਕਮੇਟੀ ਕੁਝ ਨਹੀਂ ਕਰ ਸਕਦੀ। ਸਾਰੇ ਆਪਣਾ ਇਹਦੇ ਵਿੱਚ ਜ਼ੋਰ ਲਾਈਏ, ਸਾਰੇ ਆਪਾਂ ਇਹਦੇ ਵਿੱਚ ਸ਼ਾਮਲ ਹੋਈਏ ਤਾਂ ਕਿ ਅਕਾਲੀ ਦਲ ਦੁਬਾਰਾ ਮੁੜ ਸੁਰਜੀਤ ਹੋਵੇ। ਇਹ ਮੇਰੀ ਬੇਨਤੀ ਹੈ ਤੁਹਾਡੇ ਆਪਣੇ ਮਾਧਿਅਮ ਰਾਹੀਂ ਸਾਰੇ ਆਪਣੇ ਪੰਜਾਬੀ ਭਾਈਚਾਰੇ ਨੂੰ, ਬਜ਼ੁਰਗਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ।
ਜੀ ਵਡਾਲਾ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ ਜੀ।
ਬਿਲਕੁਲ ਜੀ, ਜਿਵੇਂ ਤੁਸੀਂ ਸੀਨੀਅਰ ਲੀਡਰ ਵਡਾਲਾ ਜੀ ਨੂੰ ਸੁਣਿਆ, ਉਹ ਇਹੀ ਕਹਿ ਰਹੇ ਸਨ ਕਿ ਕਿਤੇ ਨਾ ਕਿਤੇ ਜੋ ਅਕਾਲੀ ਦਲ ਦਾ ਧੜਾ, ਬਾਦਲ ਧੜਾ ਹੈਗਾ, ਉਹ ਹੁਕਮਨਾਮਿਆਂ ਨੂੰ ਹਲੇ ਤੱਕ ਵੀ ਮੰਨਣ ਨੂੰ ਤਿਆਰ ਨਹੀਂ ਹੈ। ਲੇਕਿਨ ਦੂਜੇ ਪਾਸੇ ਹੀ ਜੋ ਭਰਤੀ ਪ੍ਰਤੀਕਿਰਿਆ ਹੈਗੀ ਹੈ, ਬਹੁਤ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈਗੀ ਹੈ। ਲਗਭਗ 3 ਮਹੀਨੇ ਭਰਤੀ ਜੋ ਪ੍ਰਤੀਕਿਰਿਆ ਚੱਲ ਰਹੀ ਹੈਗੀ ਉਸ ਨੂੰ ਹੋ ਚੁੱਕੇ ਨੇ ਅਤੇ ਬਿਲਕੁਲ ਸਮਾਪਤੀ ਵੱਲ ਵਧ ਰਹੀ ਹੈਗੀ ਹੈ। ਅਤੇ ਇਹੀ ਬੇਨਤੀਆਂ ਕਰ ਰਿਹਾ ਉਹ NRI ਸੰਗਤਾਂ ਨੂੰ ਤੇ ਪੰਜਾਬ ਦੀ ਸੰਗਤਾਂ ਨੂੰ ਕਿ ਵੱਧ ਚੜ੍ਹ ਕੇ ਆਪਾਂ ਅਕਾਲੀ ਦਲ ਨੂੰ ਜੋ ਦੁਬਾਰਾ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੀਏ ਤਾਂ ਕਿ ਆਉਣ ਵਾਲਿਆਂ ਦੇ ਸਮਿਆਂ ਵਿੱਚ ਜੋ ਆਪਣੇ ਸਿੱਖ ਸੰਗਤਾਂ ਦੇ ਮਸਲੇ ਹੈ ਉਸ ਨੂੰ ਵਧੇਰੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਆਪਾਂ ਉਠਾ ਸਕੀਏ। ਤੁਹਾਨੂੰ ਇਸ ਸੰਬੰਧ ਵਿੱਚ ਵਧੇਰੇ ਜਾਣਕਾਰੀ ਦਿੰਦੇ ਰਹਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।